ਕਿਲਾ ਬਣਾਤਾ ਕਿਲਾ ਚਾਰਚਪੁਰੋਂ ਲੁਧਿਆਣੇ ਨੂੰ ਕੱਲੀ-ਕੱਲੀ ਗਲੀ ਸੀਲ ਕਰਾਤੀ ਕੱਲੀ-ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਚਪੁਰੋਂ ਤੜਕੇ 3 ਵੇ ਦੀਆਂ ਰੇਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਰਟੇਨ ਕਰ ਲੈ ਘਰਾਂ ਨਾਹਰ ਬੰਦ ਕਰ ਲੈ ਕੁਛ ਫੜ ਲਏ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਸੜਕ 'ਤੇ ਬੈਠੇ ਆ ਉਹ ਬੰਦ ਨਹੀਂ ਦਿੱਤੇ ਫਾਵੋਰੋਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੁਕੇ ਵਾਲੇ ਲੁਧਿਆਣੇ ਵਾਲੇ ਜਾ ਜਿੰਨਾ ਜੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰਦੇ ਲਾ ਦੇ ਜੋਰ ਆ ਦੇਖ ਲਾ ਜਿਹੜੇ ਕਦੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪਰਮਾਤਮਾ ਹੀ ਕਰ ਦਿੰਦਾ ਵਾਹ ਹੋ ਤੇਰੇ ਭਵੰਸਿਆਂ ਮੰਨ ਗਏ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਦਮੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਲਈ ਪੰਜਾਬੀਆਂ ਲਈ ਕਿਹਨੇ ਸੋਚਿਆ ਸੀ ਯਾਰ ਕਿਹਨੇ ਸੋਚਿਆ ਸੀ ਕਿਲਾ ਬਣਾਤਾ ਕਿਲਾ ਚਾਰਸ਼ਕਿਰੋ ਲੁਧਿਆਣੇ ਨੂੰ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਸਾਰੇ ਬੰਦੇ ਤੁਸੀਂ ਚਾਰਸ਼ਕਿਰੋ ਤੜਕੇ 3 ਵਜੇ ਦੀਆਂ ਰੇਡਾਂ ਪੂਰੇ ਪੰਜਾਬ ਚ ਸਾਰੇ ਬੰਦੇ ਡਟੇਨ ਕਰ ਲੈ ਘਰਾਂ ਨਾ ਹੀ ਬੰਦ ਕਰ ਲੈ ਕੁਝ ਫੜ ਲੈ ਰਾਸਤਾਂ ਤੋਂ ਦਾ 2000 ਬੰਦਾ ਘੇਰ ਲਿਆ ਉਹ ਸੜਕ ਤੇ ਬੈਠੇ ਆ ਉਹ ਬਲ ਨਹੀਂ ਦਿੱਤੇ ਭਾਬੋਰਾੋਂ ਆਉਂਦੀਆਂ ਬੱਸਾਂ ਫੜ ਲਈਆਂ ਫਰੀਦਕੋਟ ਵਾਲੇ ਫੜ ਲਏ ਮੁਕਸਰ ਵਾਲੇ ਫੜ ਲਏ ਮੋਕੇ ਵਾਲੇ ਲੁਧਿਆਣੇ ਵਾਲੇ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਤੇ ਪੁਲਿਸ ਵਾਲੇ ਬਿਠਾ ਦੇ ਜਾਂ ਹੱਦ ਹੋ ਗਈ ਲਾਜ ਹੋਰ ਕੋਈ ਕਰਨੀ ਲਾਜ ਜਿੰਨਾ ਜ਼ੋਰ ਤੇਰਾ ਜਿੰਨਾ ਜ਼ੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਜ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰ ਦੇ ਲਾ ਦੇ ਜ਼ੋਰ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਹਰੋ ਹੱਥ ਤੇ ਖੁਦਾ ਦਾ ਬੈਰ ਆ ਆ ਦੇਖ ਲਾ ਜਿਹੜੇ ਕਦੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਰ ਕੀ ਕਰਦਾ ਪ੍ਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਪਾਣੀਆਂ ਜ਼ਹਿਰਾਂ ਪਾ ਕੇ ਸਾਨੂੰ ਮਾਰਦਾ ਤੇ ਅਸੀਂ ਜ਼ਹਿਰਾਂ ਰੋਕਣ ਦੀ ਗੱਲ ਕਰਦੇ ਹਾਂ ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੀ ਆੜਦਲੇ ਪੁਲਿਸ ਦਾ ਪਰਾ ਲਵਾਤਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਅਡਾਂਗਾ ਹੀ ਮਾਰ ਗਾ ਮੇਰੇ ਅਰਗੇ ਨਾਲ ਦੇ ਮੁੰਡੇ ਕੁਛ ਫੜੇਗੇ ਮਰੇ ਪਹੁੰਚੇ ਰਾਜ ਕਰਕੇ ਖਾਲਸੇਰਗੇ ਡੰਗਾ ਮਾਰ ਕੇ ਪੁਲਿਸ ਲਗਈ ਆ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕ ਤੁਹਾਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਮੈਂ ਘੇਰਦੇ ਆ ਉਥੇ ਆਪਣਾ ਨਾਅਰ ਨਾਲ ਬਹਿ ਕੇ ਤੇ ਸੜਕਾਂ ਦੇ ਜਾਮ ਕਰਦੇ ਹੋ ਨਿਕਲਣਾ ਜ਼ਰੂਰ ਆ ਹਰ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਾਉਣੀਆਂ ਤਾਂ ਨਹੀਂ ਹੋਣੀਆਂ ਨਹੀਂ ਭਾਈ ਇਹ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਨਿਕਲੇ ਹੋਏ ਆ ਤੁਰਿਆਂ ਨੇੜੇ ਹੀ ਆ ਫੜ ਲੈਣ ਦੇ ਫੜਦੇ ਆ ਪਰਚਾ ਦੇਣ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆ ਆਵਾਂਗੇ ਹਰ ਹਾਲ ਜਾਵਾਂਗੇ ਇਹ ਹੁਣ ਬਰਦਾਸ਼ਤ ਨਹੀਂ ਯਾਰ ਅਸੀਂ ਮਾਮਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖ ਰਹੇ ਹਾਂ ਅਸੀਂ ਕੁੱਖਾਂ 'ਚ ਆਪਣੀਆਂ ਨਸਲਾਂ ਕਤਲ ਹੁੰਦੀਆਂ ਦੇਖ ਰਹੇ ਹਾਂ ਯਾਰਾਂ ਕਰਕੇ ਯਾਰ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਹੁੰਦੀ ਸਾਡੀ ਨਹੀਂ ਨੀ ਜਮੀਰ ਮਰੀ ਕੋਈ ਗੱਲ ਨਹੀਂ ਤੂੰ ਲਾਹ ਰੀਜਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਬਾਰ-ਬਾਰ ਮੌਕਾ ਨਹੀਂ ਹੋਏ ਆਉਣਾ ਯਾਰਾਂ ਥੋੜੇ ਪਾਣੀ 'ਚ ਆ ਗਿਓ ਥੋੜੇ ਜਰੇਨੀਮ ਆ ਗਿਆ ਪਾਣੀ 'ਚ ਹੋਏ ਕਰਾਂ ਤੱਕ ਸੋਡੇ ਮੌਤ ਆ ਗਈ ਹੈ ਪਾਣੀਆਂ ਰਾਹੀਂ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਬੀਨ ਨਾ ਬਣੋ ਉੱਠੋ ਸਲਾਮ ਉਹਨਾਂ ਯੋਧਿਆਂ ਨੂੰ ਸਲੂਟ ਆ ਜਿਹੜੇ ਸੜਕਾਂ 'ਚ ਨਿਕਲ ਕੇ ਗ੍ਰਿਫਤਾਰੀਆਂ ਵੀ ਦਿੱਤੀਆਂ ਨੇ ਤੇ ਘਰੇ ਹੋਏ ਆ ਕੋਈ ਗੱਲ ਨਹੀਂ ਘੇਰ ਲਾ ਜਿੰਨਾ ਤੇਰਾ ਜ਼ੋਰ ਤੰਤਰ ਲਾ ਦੇ ਤੂੰ ਅੱਡੀ ਚੋਟੀ ਦਾ ਜ਼ੋਰ ਕਹਦੇ ਪੁਲਿਸ ਨੂੰ ਖੁੱਲੀਆਂ ਛੋਟਾਂ ਦੇ ਨਾ ਵੀ ਗੋਲੀਆਂ ਮਾਰ ਦਿਓ ਨਮੇਰ ਲਾ ਕੋਈ ਰੀਤ ਤੇਰੇ ਮਨ 'ਚ ਰਹਿ ਨਾ ਜਾਵੇ ਆਵਾਦੀ ਪਾਰਟੀਆਂ ਕੇਜਰੀਆ ਤੇਰੇ ਹੀ ਮਨਜ਼ੂਰੀ ਹੀ ਨਰਾਜ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਇਹ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਕੋਈ ਲਾ ਦੇ ਪੂਰਾ ਜੋਰ ਕਿਸਣਾ ਕੱਢਦੇ ਹੁਣ ਛੱਡੀ ਨਾ ਕੋ ਕੱਖ ਸੋ ਆਜੋ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਤੁਹਾਨੂੰ ਲੱਗਦਾ ਵੀ ਐਸਨ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਲਧਿਆਣਾ ਦੇ ਨੇੜੇ ਪਹੁੰਚੋ ਲਧਿਆਣਾ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚੋ ਜਿੱਥੇ ਘੇਰਦੇ ਉੱਥੇ ਬੈਠੋ ਫਿਰ ਵੀ ਜਿੱਥੇ ਕਿਤੇ ਹੋਰ ਜ਼ਿਲ੍ਹੇ ਚ ਘੇਰਦੇ ਆ ਇਕੱਠੇ ਹੋ ਕੇ ਹੁਣ ਇਕੱਠੇ ਹੋ ਜੋ ਹੋ ਕੇ ਆ ਕੇ ਦਵਾ ਦਿਓ ਪਿੰਡਾਂ ਚ ਉੱਥੇ ਪਹੁੰਚੋ